ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ ਉਹ ਸੌ ਪਰਸੈਂਟ ਕੇਂਦਰ ਸਰਕਾਰ ਦਿੰਦੀ ਸੀਗੀ। ਜਿਹੜੀ ਸਾਡੀ ਜੀਐਸਟੀ ਰਾਜਾਂ ਦੀ ਜਾਂਦੀ ਸੀਗੀ, ਉਹਦੇ ਚੋਂ ਸਾਨੂੰ ਸੌ ਪਰਸੈਂਟ ਜਿਹੜਾ ਦਿੱਤਾ ਜਾਂਦਾ ਸੀਗਾ। ਹੁਣ ਇਹ ਨਵੀਂ ਪਾਲਿਸੀ ਦੇ ਤਹਿਤ ਸੱਠ ਚਾਲੀ ਕਰਤੀ ਹੈ ਕਿ ਸੱਠ ਜਿਹੜਾ ਕੇਂਦਰ ਸਰਕਾਰ ਦਊ ਤੇ ਚਾਲੀ ਪਰਸੈਂਟ ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ। ਪਰ ਸਟੇਟਾਂ ਦੇਣਗੀਆਂ ਕਿੱਥੋਂ, ਇਹ ਨਹੀਂ ਦੱਸਿਆ। ਸਾਡੇ ਤੇ ਪਹਿਲਾਂ ਹੀ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਨੇ ਸੀ, ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਸੀਗੇ, ਉਹ ਤਾਂ ਪਹਿਲਾਂ ਹੀ ਘੁੱਟ ਕੇ ਬੈਠੇ ਆ। ਤੇ ਦੂਜਾ ਜਿਹੜਾ ਮਨਰੇਗਾ ਦੇ ਥਰੂ ਕੰਮ ਹੁੰਦੇ ਸੀਗੇ, ਉਹ ਅਸੀਂ ਕਿੱਥੋਂ ਮਤਲਬ ਜਿਹੜਾ ਉਹ ਦੇ ਸਕਾਂਗੇ? ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣਗੀਆਂ। ਜਿਹੜਾ ਦੇਖੋ ਇਹ ਸੱਠ ਚਾਲੀ ਵਾਲੀ ਰੇਸ਼ੋ ਜਿਹੜੀ ਹੈ, ਇਹ ਬਹੁਤ ਵੱਡੀ ਖਤਰਨਾਕ ਇੱਕ ਰੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਸੌ ਪਰਸੈਂਟ ਜਿੱਦਾਂ ਸੈਂਟਰ ਪਹਿਲਾਂ ਮਨਰੇਗਾ ਦੇ ਪੈਸੇ ਦਿੰਦਾ ਸੀਗਾ, ਉਹ ਦੇਣੇ ਚਾਹੀਦੇ ਆ। ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਮਤਲਬ ਇਹ ਘਟਾ ਕੇ ਜਿਹੜਾ ਕਰ ਰਿਹਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੱਠ ਚਾਲੀ ਕਰ ਰਿਹਾ। ਇਸੇ ਤਰ੍ਹਾਂ ਇਹ ਜਦੋਂ ਆਪਾਂ ਬਿਜਾਈ ਤੇ ਵਢਾਈ, ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ ਮਤਲਬ ਜਿਹੜਾ ਉਹ ਦਿੱਤਾ ਜਾਊਗਾ, ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ ਦੋ ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ? ਦੇਸ਼ ਦੇ ਮਜ਼ਦੂਰ ਦੇ ਮੂੰਹ ਚੋਂ ਰੋਟੀ ਖਾਣ ਖੋਹਣ ਵਾਲੀ ਇਹ ਪਾਲਿਸੀ ਜਿਹੜੀ ਹੈ ਇਹ ਕੇਂਦਰ ਸਰਕਾਰ ਲੈ ਕੇ ਆਈ ਹੈ, ਬੀਜੇਪੀ ਲੈ ਕੇ ਆਈ ਹੈ। ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਹਣ ਜਾ ਰਹੀ ਹੈ। ਰੋਟੀ ਜਿਹੜੀ ਵਿਚਾਰੇ ਸੌ ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ 'ਚ ਸੌ ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ। ਉਹ ਸੌ ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ। ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾਤੀ, ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਰਿਆਂ ਕੋਲ ਕਨਾਲ ਮਤਲਬ ਜਗ੍ਹਾ ਵੀ ਨਹੀਂ, ਜਿੰਨਾ ਕੋਲ ਕਿਤੇ ਦੋ ਮਰਲੇ ਕਣਕ ਵੀ ਨਹੀਂ ਬੀਜੀ, ਜਿਨ੍ਹਾਂ ਨੇ ਕਿਤੇ ਦੋ ਮਰਲੇ ਝੋਨਾ ਵੀ ਨਹੀਂ ਲਾਇਆ, ਉਹਨਾਂ ਵਿਚਾਰਿਆਂ ਦੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਰੋਟੀ ਖਾਣੀ ਹੁੰਦੀ ਹੈ, ਉਹ ਰੋਟੀ ਸਰ ਖੋਹੀ ਜਾ ਰਹੀ ਹੈ। ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ। ਇਸ ਕਰਕੇ ਮਤਲਬ ਜਿਹੜਾ ਇਹ ਗਰੰਟੀ ਸੀਗੀ ਸੌ ਦਿਨ ਵਾਲੀ, ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਹੁਣ ਸੌ ਦਿਨ ਕੰਮ ਮਿਲੂ ਕਿ ਨਹੀਂ ਮਿਲੂ, ਕਿਉਂਕਿ ਬਜਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ। ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਇਹ ਸਰ ਮਤਲਬ ਇਹ ਇਹ ਗਰੀਬ ਵਿਰੋਧੀ ਹੈ ਔਰ ਇਹ ਮਤਲਬ ਜਿਹੜੀ ਜਿਹੜੇ ਮਤਲਬ ਗਰੀਬਾਂ ਦੇ ਹਿੱਤ ਆ, ਇਹ ਸਰਕਾਰ ਇਹ ਬੀਜੇਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ ਇਸ ਦੇਸ਼ ਦੇ ਵਿੱਚ, ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੀ ਉਹ ਖੋਹਣਾ ਚਾਹੁੰਦੀ ਹੈ। ਕਿਉਂਕਿ ਤੁਸੀਂ ਹੁਣੇ ਦੇਖਿਆ ਇਹ ਤਾਂ ਹੜ੍ਹ ਆਏ ਸੀਗੇ, ਕਿਸਾਨ, ਮਜ਼ਦੂਰ ਸਾਰੇ ਰੁੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀਗੇ ਸੋਲਾਂ ਸੌ ਕਰੋੜ ਰੁਪਈਆ, ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਨਾਲਾ Punjab ਦੇ ਵਿੱਚ ਹੋਇਆ, ਪਰ ਕੋਈ ਪੈਸਾ ਨਹੀਂ ਦਿੱਤਾ। ਇੱਕ ਨਵੇਂ ਪੈਸਾ ਅਜੇ ਤੱਕ ਨਹੀਂ ਆਇਆ। ਤੇ ਸਰ, ਤੁਸੀਂ ਉਹ ਤੇ ਪੈਸੇ ਦੇ ਨਹੀਂ ਰਹੇ, ਤੁਸੀਂ ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਫੰਡ ਵਾਲੇ ਪੈਸੇ ਨਹੀਂ ਦੇ ਰਹੇ, ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਨਹੀਂ ਦੇ ਰਹੇ, ਤੇ ਵਿਚਾਰਾ ਗਰੀਬ ਕਿੱਥੇ ਜਾਊਗਾ? ਮੋਦੀ ਜੀ, ਦੱਸੋ ਗਰੀਬ ਕਿੱਥੇ ਜਾਊਗਾ? ਬੀਜੇਪੀ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਵਿਚਾਰੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਔਰ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ, ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ, ਹੁਣ ਉਹ ਸੱਠ ਚਾਲੀ ਦੀ ਰੇਸ਼ੋ ਹੋ ਗਈ। ਹੁਣ ਉਹ ਵਿਚਾਰੇ ਕਿੱਥੋਂ ਕਰਾਉਣਗੇ? ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ। ਹੁਣ ਉਹ ਪੰਚਾਇਤਾਂ ਕੋ ਕੋਈ ਹੋਰ ਰਸਤਾ ਨਹੀਂਗਾ। ਇੱਕ ਬਹੁਤ ਵਧੀਆ ਰਸਤਾ ਸੀਗਾ। ਔਰ ਮਨਰੇਗਾ ਕੋਈ ਸੈਂਟਰ ਸਰਕਾਰ ਕਿਸੇ ਨੂੰ ਖੈਰ ਨਹੀਂ ਪਾ ਰਹੀ। ਸਾਡੇ ਫੰਡ ਸੀਗੇ, ਸਾਡੀ ਜੀਐਸਟੀ ਸੀ, ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮਨਰੇਗਾ ਦੇ ਫੰਡ ਆਉਂਦੇ ਸੀਗੇ। ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ, ਸੱਠ ਚਾਲੀ ਜਿਹੜਾ ਕੀਤਾ ਜਾ ਰਿਹਾ। ਸੋ ਇਹ ਜਿਹੜੀ ਵੀ ਬੀ ਜੀ ਰਾਮ ਜੀ ਰਾਮ ਜਿਹੜੀ ਮਤਲਬ ਜਿਹੜਾ ਇਹ ਮਤਲਬ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ, ਇਹ ਬਹੁਤ ਹੀ ਗਰੀਬ ਵਿਰੋਧੀ, ਲੋਕ ਵਿਰੋਧੀ, ਕਿਸਾਨ ਵਿਰੋਧੀ, ਇਹ ਮਤਲਬ ਮਨੁੱਖਤਾ ਦੇ ਵਿਰੋਧੀ ਇਹ ਐਕਟ ਹੈ। ਐਕਟ ਜਿਹੜਾ ਵਾਪਸ ਲੈਣਾ ਚਾਹੀਦਾ। ਔਰ ਸਾਡੀ ਸਰਕਾਰ ਜਿਹੜੀ ਹੈ, ਕਿਉਂਕਿ ਅਸੀਂ ਮਤਲਬ ਇਹ ਸਮਝਦੇ ਹਾਂ ਕਿ ਜਿਹੜਾ ਰੁਜ਼ਗਾਰ ਹੈ, ਰੁਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ। ਸਾਡਾ ਸਾਡਾ ਜ਼ਿੰਦਗੀ ਚੱਲ ਹੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੁਜ਼ਗਾਰ ਹੈ, ਸਾਡੇ ਕੋਲ ਕੋਈ ਨੌਕਰੀ ਹੈ, ਕੋਈ ਕਾਰੋਬਾਰ ਹੈ।
ਦੇਸ਼ ਵਿੱਚ ਜਿਸ ਤਰੀਕੇ ਦੇ ਬਦਲਾਵ ਲੈ ਕੇ ਆ ਰਹੀ ਹੈ, ਉਹ ਦੇਸ਼ ਵਿਰੋਧੀ ਬਦਲਾਵ ਹੈ, ਉਹ ਸਮਾਜ ਵਿਰੋਧੀ ਬਦਲਾਵ ਹੈ। ਉਹ ਬਦਲਾਵ ਇਸ ਤਰੀਕੇ ਦੇ ਲੈ ਕੇ ਆ ਰਹੇ ਹੈ ਕਿ ਜਿਹਦਾ ਫਾਇਦਾ ਦੋ ਵੱਡੇ ਘਰਾਣਿਆਂ ਨੂੰ ਹੋਵੇ ਤੇ ਥੱਲੇ ਮੁਲਕ ਬੇਸ਼ੱਕ ਡੁੱਬ ਜਾਏ। ਅੱਜ ਮਨਰੇਗਾ ਦੇ ਉੱਪਰ ਅਸੀਂ ਗੱਲ ਕਰਨ ਵਾਸਤੇ ਆਏ ਹਾਂ ਔਰ ਮਨਰੇਗਾ ਇਹ ਦੇਸ਼ ਦੇ ਮਜ਼ਦੂਰਾਂ ਦੀ, ਗਰੀਬਾਂ ਦੀ ਲਾਈਫ ਲਾਈਨ ਹੈ ਔਰ ਇਸ ਮਨਰੇਗਾ ਨੂੰ ਲਿਆਉਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਸੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ, ਡਾਕਟਰ, ਜਿਹਦੇ 'ਚ ਨੱਬੇ ਫੀਸਦੀ ਕੇਂਦਰ ਸਰਕਾਰ ਹਿੱਸਾ ਪਾਉਂਦੀ ਤੇ ਦਸ ਪਰਸੈਂਟ ਜਿਹੜੀਆਂ ਸਟੇਟਾਂ ਹਿੱਸਾ ਪਾਉਂਦੀਆਂ। ਅੱਜ ਇਹਨਾਂ ਨੇ ਕਹਿਤਾ ਕਿ ਚਾਲੀ ਪਰਸੈਂਟ ਇਹਦੇ ਵਿੱਚ ਗਰੀਬਾਂ ਦੀ ਮਜ਼ਦੂਰੀ ਵਾਸਤੇ ਚਾਲੀ ਪਰਸੈਂਟ ਹਿੱਸਾ ਬਈ ਪਾਏਗੀ ਸਟੇਟ ਸਰਕਾਰ। ਦਸ ਪਰਸੈਂਟ ਤੇ ਦੇਣ ਲਈ ਪੈਸਾ ਆ ਭਗਵੰਤ ਮਾਨ ਕੋ ਹੈਗਾ ਨਹੀਂ। ਉਹ ਤੇ ਚਾਲੀ ਪਰਸੈਂਟ ਕਿੱਥੋਂ ਪਾਉਣਾ ਭਾਈ? ਇਹ ਪਿੰਡਾਂ ਦੀ ਰਫਤਾਰ, ਪਿੰਡਾਂ ਦੀ ਇਹ ਜਿਹੜੀ ਵਿਕਾਸ, ਇਹਨੂੰ ਰੋਕਣ ਦੀ ਸਾਜ਼ਿਸ਼ ਹੈ। ਔਰ Punjab ਦਾ ਦੁਸ਼ਮਣ ਨੰਬਰ ਇੱਕ ਅਗਰ ਕੋਈ ਹੈ ਤੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਜਨਤਾ ਪਾਰਟੀ ਦੀ ਸਰਕਾਰ ਦੀ ਜੇ ਕਹਿੰਦਾ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਮਨਰੇਗਾ ਦੇ ਵਿੱਚ ਅਸੀਂ ਡਬਲ ਕਰ ਦਿੱਤੀ, ਤੇ ਮੈਂ ਕਹਾਂ ਕਿ ਭਾਈ ਚੰਗਾ ਕੰਮ ਕੀਤਾ ਤੁਸੀਂ। ਤੁਸੀਂ ਦੂਸਰੇ ਪਾਸੇ ਇਹਦੇ ਬਜਟ ਨੂੰ ਘਟਾਤਾ, ਇਹਦੀ ਰੇਸ਼ੋ ਨੂੰ ਘਟਾਤਾ, ਤੇ ਫਿਰ ਬਈ ਕੰਮ ਕਿੱਦਾਂ ਚੱਲਣਾ? ਇਸ ਲਈ ਮੈਂ ਤੁਹਾਡੇ ਸਾਹਮਣੇ ਆਪਣੇ ਸਾਰੇ ਕਾਂਗਰਸ ਦੇ ਸੀਨੀਅਰ ਸਾਥੀਆਂ ਦੇ ਨਾਲ ਅੱਜ ਮੈਂ ਇੱਥੇ ਆਇਆ ਔਰ ਕਾਂਗਰਸ ਪਾਰਟੀ ਸਾਰੇ Punjab ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਔਰ ਅਸੀਂ ਇਸ ਦੇ ਵਾਸਤੇ ਵੱਡੇ ਅੰਦੋਲਨ ਦੀ ਓਰ ਅੱਗੇ ਵਧ ਰਹੇ ਹਾਂ। ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਇਹ ਐਕਟ ਕੌਣ ਲੈ ਕੇ ਆਇਆ? ਕਾਂਗਰਸ ਪਾਰਟੀ। ਤੁਹਾਡਾ ਆਧਾਰ ਕਾਰਡ ਕਿਹਨੇ ਬਣਾਇਆ? ਕਾਂਗਰਸ ਪਾਰਟੀ ਨੇ। ਵੀ ਇਹਨਾਂ ਨੇ ਤੇ ਸਿਰਫ ਉਹਨਾਂ ਦੇ ਨਾਵਾਂ ਨੂੰ ਬਦਲਿਆ, ਜਿਸ ਨੂੰ ਕਹਿੰਦੇ ਨਾ ਕਿ ਗੱਲੀ ਬਾਤੀ ਮੈਂ ਵੱਡੀ ਤੇ ਕਰਤੂਤੀ ਮੇਰੀ ਜਠਾਣੀ। ਬਈ ਜਿਹੜੀ ਕਰਤੂਤ ਸੀ ਕੰਮਾਂ ਕਰਨ ਦੀ, ਉਹ ਤੇ ਸੀ ਡਾਕਟਰ ਮਨਮੋਹਨ ਸਿੰਘ ਚ, ਤੇ ਬਈ ਨਕਲੀ ਬੰਦਾ ਜਿਹੜਾ ਆਪਣੀਆਂ ਮੋਹਰਾਂ ਲਾ ਕੇ ਇਹ ਨਾਵਾਂ ਨੂੰ ਚੇਂਜ ਕਰਕੇ ਆਪਣੇ ਨਾਂ ਤੇ ਕਰ ਰਿਹਾ ਹੈ, ਜਿਸ ਨੂੰ ਕਹਿੰਦੇ ਹੈ ਕਿਆ ਮਿਲੀਏ ਐਸੇ ਲੋਗੋਂ ਸੇ ਜਿਨਕੀ ਫਿਤਰਤ ਛੁਪੀ ਰਹੇ, ਨਕਲੀ ਚਿਹਰਾ ਸਾਹਮਣੇ ਆਏ, ਅਸਲੀ ਸੂਰਤ ਛੁਪੀ ਰਹੇ। ਇਹ ਜਿਹੜਾ ਤੇ ਮੋਦੀ ਦੇ ਨਕਲੀ ਚਿਹਰੇ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ। ਅਸੀਂ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਦੇਸ਼ ਦੇ ਲੋਕਾਂ ਨੂੰ।
ਬੀਜੇਪੀ ਕਹਿੰਦੀ ਦੋ ਹਜ਼ਾਰ ਸਤਾਈ ਸਰਕਾਰ ਬਣਾ ਰਹੇ ਆ, ਤੁਸੀਂ ਕਹਿੰਦੇ ਵੀ ਇਹ ਨਕਲੀ ਨਕਲਾਂ ਕਰ ਰਹੇ ਆ।
ਲੈ, ਕਹਿੰਦੇ ਲੱਕ ਤੇ ਵੱਜੀ ਡਾਂਗ ਤੇ ਪੱਟੀ ਗੋਡੇ ਤੇ, ਬਾਰਾਂ ਕੋਹ ਦਰਿਆ ਤੇ ਸੁੱਥਣ ਮੋਢੇ ਤੇ। ਉਹ ਭਾਈ ਜਿਹਨੂੰ ਪਿੰਡ 'ਚ ਕੋਈ ਨਹੀਂ ਉਹ ਪੁੱਛਦਾ, ਜਿਹਨੂੰ ਕੋਈ ਵੋਟ ਨਹੀਂ ਪਾਉਣ ਲਈ ਤਿਆਰ, ਤੇ ਉਹਨੂੰ ਕਹਿਣ ਦੇ ਇਹ ਇਹਨੇ ਸਰਕਾਰ ਬਣਾ ਲੈਣੀ ਹੈ। ਆ ਕਈ ਬੰਦੇ ਜਾਂਦੇ ਨਾ ਘੋੜਿਆਂ ਦੇ ਉੱਪਰ, ਤੇ ਕਿਸੇ ਨੇ ਪੁੱਛਿਆ ਵੀ ਇਹ ਫੌਜਾਂ ਕਿੱਥੇ ਜਾ ਰਹੀਆਂ, ਤੇ ਪਿੱਛੇ ਖੋਤੇ ਤੇ ਚੜ੍ਹਿਆ ਬੰਦਾ ਆ ਰਿਹਾ ਸੀ ਤੇ ਕਹਿੰਦਾ ਫੌਜਾਂ ਦਿੱਲੀ ਜਾ ਰਹੀਆਂ। ਲੈ ਬਈ ਘੋੜੇ ਤੇ ਚੜ੍ਹਿਆਂ ਨੇ ਜਾਣਾ ਕਿ ਖੋਤੇ ਤੇ ਚੜ੍ਹੇ ਨੇ ਜਾਣਾ ਹੀ? ਇਸ ਲਈ ਮੈਂ ਤੁਹਾਨੂੰ ਕਿਹਾ ਬੀਜੇਪੀ ਦਾ ਕੋਈ ਕੰਮ ਨਹੀਂ ਇੱਥੇ ਭਾਈ।
ਜੀ ਵਾਹ, ਸਟੇਟਾਂ ਚੋਂ ਟੈਕਸ ਇਕੱਠਾ ਕਰਕੇ ਲਿਜਾਵੇ ਭਾਜਪਾ, ਕੇਂਦਰ 'ਚ ਰਾਜ ਕਰਦੀ ਸਰਕਾਰ, ਜੀਐਸਟੀ ਅੱਧਾ ਇਕੱਠਾ ਕਰਕੇ ਲੈ ਜਾਵੇ, ਜਿੰਨੇ ਸੈਸ ਲੱਗਦੇ ਨੇ ਇਕੱਠੇ ਕਰਕੇ ਲੈ ਜਾਵੇ, ਜਿੰਨਾ ਇਨਕਮ ਟੈਕਸ ਹੈ ਟੋਟਲ ਦਾ ਟੋਟਲੀ ਇਕੱਠਾ ਕਰਕੇ ਲੈ ਜਾਵੇ ਕੇਂਦਰ ਸਰਕਾਰ, ਤੇ ਜਦੋਂ ਭੁਗਤਾਨ ਦੀ ਵਾਰੀ ਆਵੇ ਆਪਣਾ ਪੱਲਾ ਝਾੜ ਕੇ ਸਾਰੀਆਂ ਸਟੇਟਾਂ ਦੇ ਗਲ ਪਾਤਾ। ਅੱਗੇ ਚਲੋ ਜੀ, ਪਹਿਲਾਂ ਜਿਹੜੀ ਪਾਵਰ ਸੀ, ਇਹ ਬੜਾ ਇੰਪੋਰਟੈਂਟ ਪੁਆਇੰਟ ਹੈ। ਇਹ ਪੁਆਇੰਟ ਨੂੰ ਤੁਸੀਂ, ਮੈਂ ਮੀਡੀਆ ਵਾਲੇ ਸਾਡੇ ਵੀਰਾਂ ਨੂੰ ਸਪੈਸ਼ਲ ਕਹੂੰਗਾ, ਇਹਨੂੰ ਸਪੈਸ਼ਲ ਨੋਟ ਕਰਿਓ। ਪਹਿਲਾਂ ਮਨਰੇਗਾ ਦਾ ਕਿਸੇ ਵੀ ਪਿੰਡ 'ਚ ਕੋਈ ਕੰਮ ਕਰਾਉਣਾ ਹੁੰਦਾ ਸੀ, ਉਹਦੀ ਜਿਹੜੀ ਪਾਵਰ ਸੀ ਜਾਂ ਤਾਂ ਪਿੰਡ ਦੀ ਪੰਚਾਇਤ ਕੋਲ ਹੁੰਦੀ ਸੀ, ਜਾਂ ਫਿਰ ਪਿੰਡ ਦੀ ਪੰਚਾਇਤ ਰੈਜ਼ੋਲੂਸ਼ਨ ਪਾ ਕੇ, ਮਤਾ ਪਾ ਕੇ ਸਟੇਟ ਗਵਰਨਮੈਂਟ ਨੂੰ ਭੇਜ ਦਿੰਦੇ ਸੀ, ਅਸੀਂ ਮਨਰੇਗਾ ਦੇ ਤਹਿਤ ਆਪਣੇ ਪਿੰਡ 'ਚ ਇਹ ਕੰਮ ਕਰਾਉਣਾ ਚਾਹੁੰਦੇ ਹਾਂ। ਹੁਣ ਉਹ ਵੀ ਚੱਕਤਾ ਜੀ। ਇਹ ਹੈ ਜਮਹੂਰੀ ਹੱਕਾਂ ਤੇ ਡਾਕਾ। ਹੁਣ ਕੇਂਦਰ ਤੈਅ ਕਰੂਗਾ ਕਿ ਪੰਜਾਬ ਦੇ ਜਾਂ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਕਿਹੜੇ ਪਿੰਡ 'ਚ, ਕੇਂਦਰ ਉੱਥੋਂ ਬੈਠ ਕੇ ਤੈਅ ਕਰੂ, ਦਿੱਲੀ ਤੋਂ ਬੈਠ ਕੇ ਤੈਅ ਕਰੂਗਾ ਕਿ ਕਿਹੜੇ ਪਿੰਡ 'ਚ ਕੰਮ ਚੱਲ ਸਕਦਾ, ਕਿਹੜੇ ਪਿੰਡ 'ਚ ਕੰਮ ਨਹੀਂ ਚੱਲੂਗਾ, ਕਿਹੜਾ ਕੰਮ ਚੱਲ ਸਕਦਾ, ਕਿਹੜਾ ਕੰਮ ਨਹੀਂ ਚੱਲੂਗਾ। ਹੁਣ ਇਹ ਭੁਲੇਖਾ ਕੱਢ ਦਈਏ ਕਿ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਛਿਆਲੀ ਪਿੰਡਾਂ 'ਚ ਕੰਮ ਚੱਲੂਗਾ। ਹੁਣ ਇਹਨਾਂ ਨੇ ਐਡਾ ਡਾਕਾ ਮਾਰਿਆ, ਇਹ ਉੱਥੇ ਬੈਠ ਕੇ ਕੰਪਿਊਟਰ ਦੇ ਅੱਗੇ ਖੋਲ ਕੇ ਵੱਡੀਆਂ ਵੱਡੀਆਂ ਸਕਰੀਨਾਂ, ਉੱਥੋਂ ਬੈਠ ਕੇ ਇਹਨਾਂ ਦੇ ਅਫਸਰ ਤੈਅ ਕਰਿਆ ਕਰਨਗੇ ਕਿ ਜੀ ਪੰਜਾਬ ਦੇ ਦੋ ਹਜ਼ਾਰ ਪਿੰਡਾਂ 'ਚ ਕੰਮ ਚਲਾ ਦਿਓ, ਪੰਜਾਬ ਦੇ ਹਜ਼ਾਰ ਪਿੰਡਾਂ 'ਚ ਕੰਮ ਚਲਾ ਦਿਓ, ਬਾਕੀਆਂ ਨੂੰ ਭੁੱਖੇ ਮਰਨ ਦਿਓ। ਤੇ ਜਿਹੜੀਆਂ ਸਾਡੀਆਂ ਸਟੇਟਾਂ ਨੇ ਜਿੱਥੇ ਭਾਜਪਾ ਦਾ ਰਾਜ ਹੈ, ਉੱਥੇ ਵੱਧ ਪੈਕੇਜ ਦੇ ਦਿਓ, ਉੱਥੇ ਸਾਰੇ ਪਿੰਡਾਂ 'ਚ ਕੰਮ ਚਲਾ ਦਿਓ। ਸੋ ਇਹ ਕਿੱਡਾ ਵੱਡਾ ਫੈਡਰਲ ਸੰਘੀ ਢਾਂਚੇ ਦੇ ਉੱਤੇ ਹਮਲਾ ਹੈ, ਔਰ ਨਾ ਸਿਰਫ ਸੰਘੀ ਢਾਂਚੇ ਤੇ ਹਮਲਾ ਹੈ, ਇਹ ਪਿੰਡਾਂ ਦੀ ਜਿਹੜੀ ਤਾਕਤ ਹੈ, ਜਿਹੜੀ ਪੰਚਾਇਤਾਂ ਦੀ ਤਾਕਤ ਹੈ, ਉਹਦੇ ਤੇ ਵੀ ਇਹ ਸਿੱਧਾ ਸਿੱਧਾ ਹਮਲਾ ਹੈ ਕਿ ਪਿੰਡ ਕੋਲ ਹੁਣ ਇੰਨਾ ਵੀ ਅਖਤਿਆਰ ਨਹੀਂ ਛੱਡਿਆ ਕਿ ਉਹ ਮਨਰੇਗਾ ਦੇ ਤਹਿਤ ਆਪਣੀ ਮਰਜ਼ੀ ਨਾਲ ਕੰਮ ਕਰਾ ਸਕੇ। ਇਸ ਤੋਂ ਅੱਗੇ ਜੀ ਪੁਆਇੰਟ ਤੇ ਚੱਲੀਏ, ਕੰਮਾਂ ਦੀਆਂ ਸ਼੍ਰੇਣੀਆਂ। ਅੱਗੇ ਕੀ ਹੁੰਦਾ ਸੀ? ਮਨਰੇਗਾ ਸਕੀਮ ਦੇ ਅਧੀਨ ਦੋ ਸੌ ਛਿਆਹਠ ਕੰਮ ਸੀ ਟੋਟਲ ਜਿਹੜੇ ਨੋਟੀਫਾਈ ਹੋਏ ਹੋਏ ਸੀ, ਜਿਹਦੇ ਤਹਿਤ ਅਸੀਂ ਦੋ ਸੌ ਛਿਆਹਠ ਕੰਮ ਕਰਵਾ ਸਕਦੇ ਸੀ, ਦੋ ਸੌ ਛਿਆਹਠ ਕੰਮ। ਹੁਣ ਹੁਣ ਜਿਹੜੀ ਇਹਨਾਂ ਦੀ ਨਵੀਂ ਸਕੀਮ ਆਈ ਹੈ, ਉਹਦੇ ਤਹਿਤ ਇਹਨਾਂ ਨੇ ਚਾਰ ਕੈਟਾਗਰੀਆਂ ਕੁੱਲ ਵੰਡਤੀਆਂ। ਉਸ ਚਾਰ ਕੈਟਾਗਰੀਆਂ ਦੇ ਥੱਲੇ ਅੱਗੇ ਸਬ ਕੈਟਾਗਰੀਆਂ ਨੇ, ਜਿਹਦੇ ਵਿੱਚ ਜਿਹੜੀਆਂ ਚਾਰ ਕੈਟਾਗਰੀਆਂ ਉਹਨਾਂ ਨੇ ਕੀਤੀਆਂ, ਪਾਣੀ ਦੀ ਸੁਰੱਖਿਆ, ਪੇਂਡੂ ਬੁਨਿਆਦੀ ਢਾਂਚਾ, ਜੀਵਿਕਾ ਸੰਬੰਧੀ ਢਾਂਚੇ ਅਤੇ ਜਲਵਾਯੂ ਸਹਿਣਸ਼ੀਲਤਾ ਤੱਕ ਸੀਮਤ ਕਰ ਦਿੱਤੀ ਗਈ ਹੈ। ਦੋ ਸੌ ਛਿਆਹਠ ਕੰਮਾਂ ਨੂੰ ਰਿਸਟ੍ਰਿਕਟ ਕਰਕੇ ਉਹਨੂੰ, ਮਤਲਬ ਕਿ ਉਹਦੀ ਦਾਇਰਾ ਘਟਾ ਕੇ ਉਹਨੂੰ ਇੰਨਾ ਸੀਮਤ ਕਰਤਾ ਕਿ ਹੁਣ ਇਸ ਤੋਂ ਬਾਹਰ ਮਨਰੇਗਾ ਦਾ ਵਰਕਰ ਕਿਤੇ ਕੰਮ ਨਹੀਂ ਕਰ ਸਕੂਗਾ ਕਿਤੇ ਵੀ। ਇਸ ਤੋਂ ਅੱਗੇ ਚੱਲੋ, ਤਕਨੀਕ ਦਾ ਪ੍ਰੋਗਰਾਮ ਤੇ ਮੋਨੀਟਰਿੰਗ ਕਿਵੇਂ ਕੀਤੀ ਇਹਨਾਂ ਨੇ। ਅੱਗੇ ਕੀ ਹੁੰਦਾ ਸੀ? ਗ੍ਰਾਮ ਪੰਚਾਇਤਾਂ ਵੱਲੋਂ ਸਕੀਮ ਦਾ ਜਿਹੜਾ ਸੋਸ਼ਲ ਆਡਿਟ ਸਾਲ ਵਿੱਚ ਦੋ ਵਾਰ ਕਰਵਾਏ ਜਾਣ ਦੀ ਪ੍ਰਾਵਧਾਨ ਹੁੰਦੀ ਸੀ ਅਤੇ ਮਾਸਟਰੋਲ ਆਦਿ ਰਿਕਾਰਡ ਗ੍ਰਾਮ ਸਭਾ ਵਿੱਚ ਪੇਸ਼ ਕਰਦੇ ਹੋਏ ਮੋਨੀਟਰਿੰਗ ਦਾ ਅਧਿਕਾਰ ਸੀ। ਹੁਣ ਇਹਨਾਂ ਨੇ ਕੀ ਕੀਤਾ ਜੀ? ਹੁਣ ਇਹਨਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਟ ਦੇ ਇੰਟੈਲੀਜੈਂਸ ਦੇ ਨਾਲ ਬਾਇਓਮੈਟ੍ਰਿਕ ਸਿਸਟਮ ਤੇ ਨਾਲ ਜੀਓ ਸਪੈਸ਼ਲ ਟੈਗਿੰਗ ਕਰਤੀ।
ਤਾਂ ਜੋ ਉੱਥੇ ਬੈਠ ਕੇ ਇਹ ਤੈਅ ਕਰਨਗੇ ਕਿ ਕਿਹੜਾ ਮਨਰੇਗਾ ਦਾ ਵਰਕਰ ਕੰਮ ਤੇ ਜਾਊਗਾ ਤੇ ਕਿਹੜਾ ਮਨਰੇਗਾ ਦਾ ਵਰਕਰ ਕੰਮ ਤੇ ਨਹੀਂ ਜਾਊਗਾ। ਜੌਬ ਕਾਰਡ ਜਿਹੜੀ, ਇਸ ਤੋਂ ਅਗਲਾ point, job card. MNREGA scheme ਦੇ ਅਧੀਨ ਜਿਹੜੇ ਜੌਬ ਕਾਰਡ ਸੀ, ਉਹ ਪੰਜ ਸਾਲਾਂ ਲਈ ਜਾਰੀ ਕੀਤੇ ਜਾਂਦੇ ਸੀ, ਤੇ ਜਿਹੜਾ ਹੁਣ ਨਵੀਂ ਸਕੀਮ 'ਚ ਜੌਬ ਕਾਰਡ ਸਿਰਫ ਤਿੰਨ ਸਾਲ ਲਈ, ਦੋ ਸਾਲ, ਉਹਦੀ ਵੀ ਮਿਆਦ ਘਟਾਤੀ। ਹੁਣ ਤੁਸੀਂ ਇਹ ਦੱਸੋ ਵੀ ਇਹ ਇਹ ਕੀ ਹੈ? ਇਹ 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 ਕਾਲਾ ਕਾਨੂੰਨ, ਕਾਲਾ ਕਾਨੂੰਨ ਮੋਦੀ ਸਾਹਿਬ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ ਇੱਕ ਕਾਲਾ ਕਾਨੂੰਨ ਹੋਰ ਲੈ ਕੇ ਆ ਗਈ। ਹੁਣ ਇਹਦੇ ਇੰਪਲੀਕੇਸ਼ਨ ਪਤਾ ਕੀ ਹੋਣਗੇ? ਇਹਦੇ ਇੰਪਲੀਕੇਸ਼ਨ ਇਹ ਹੋਣਗੇ ਕਿ ਮਨਰੇਗਾ ਦੀ ਔ- ਔਸਤ ਦੱਸ ਰਹੇ ਐਵਰੇਜ ਸੱਤਰ ਪਰਸੈਂਟ ਮਨਰੇਗਾ ਜਿਹੜੀ ਚੱਲ ਰਹੀ ਸੀ ਸਾਡੇ Punjab ਦੇ ਅੰਦਰ, ਉਹ ਉਹਦਾ ਲਾਭ ਐਸਸੀ ਕੈਟਾਗਰੀ ਦੇ ਸਾਡੇ ਜਿਹੜੇ ਵੀਰ ਤੇ ਭੈਣਾਂ ਉਹ ਚੱਕਦੇ ਸੀ, ਜਿਹਦੇ 'ਚ ਸੱਤਰ ਪਰਸੈਂਟ ਦੇ ਵਿੱਚੋਂ ਅਠਾਹਠ ਪਰਸੈਂਟ ਜਿਹੜੇ ਸੀ ਉਹ ਸਾਡੀਆਂ ਮਾਤਾਵਾਂ ਤੇ ਭੈਣਾਂ ਸੀਗੀਆਂ, ਜਿਹੜੀਆਂ ਇਸ ਸਕੀਮ ਦਾ ਲਾਭ ਉਠਾਉਂਦੀਆਂ ਸੀ, ਜਿਹੜੀਆਂ ਕਿ B P L, below poverty line, hundred percent ਆਉਂਦੀਆਂ ਸੀਗੀਆਂ। ਹੁਣ ਹੁਣ ਇਹ ਇਹ ਸਕੀਮ ਦੇ ਤਹਿਤ ਸਿੱਧਾ ਸਿੱਧਾ ਸਾਡੇ ਇਸ ਜਿਹੜੀ ਪਾਵਰਟੀ ਲਾਈਨ, ਜਿਹੜੀ ਸਾਡੇ ਲੋਕ ਵਿਚਾਰੇ ਰੋਜ਼ਮਰਾ ਦੀ ਰੋਟੀ ਰੋਜ਼ ਕਮਾ ਕੇ ਖਾਂਦੇ ਸੀ, ਉਹਨਾਂ ਦੇ ਪੇਟ ਦੇ ਉੱਤੇ ਇਹਨਾਂ ਨੇ ਲੱਤ ਮਾਰਤੀ। ਦੂਜੀ ਗੱਲ, ਦੋ ਮਹੀਨੇ ਦੇ ਲਈ ਜਿਹੜੀ ਇਹ ਸਕੀਮ ਬੰਦ ਕਰਤੀ, ਦਸ ਮਹੀਨੇ ਦੀ ਸਕੀਮ ਰਹਿ ਗਈ ਜੀ, ਇਹ ਸਾਲ ਦੀ ਤਾਂ ਰਹੀ ਨਹੀਂ ਹੁਣ, ਹੁਣ ਤਾਂ ਦਸ ਮਹੀਨੇ ਦੀ ਸਕੀਮ ਰਹਿ ਗਈ। ਕੌਣ ਜ਼ਿੰਮੇਵਾਰ ਹੈ? ਦੋ ਮਹੀਨੇ ਉਹ ਆਪਣੇ ਟੱਬਰ ਦਾ ਪੇਟ, ਆਪਣੇ ਟੱਬਰ ਨੂੰ ਰੋਟੀ ਕਿੱਥੋਂ ਖਿਲਾਣਗੇ? ਇਹ ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਫਿਰ ਬਾਰਗੇਨਿੰਗ ਦੀ ਜਿਹੜੀ ਉਹਨਾਂ ਦੀ ਪਾਵਰ ਸੀ, ਉਹ ਦੋ ਮਹੀਨੇ ਜਦੋਂ ਫਸਲ ਦੀ ਕਟਾਈ ਦਾ ਸੀ।
ਪਹਿਲਾਂ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ, ਉਹ ਸੌ ਪਰਸੈਂਟ ਕੇਂਦਰ ਸਰਕਾਰ ਦਿੰਦੀ ਸੀਗੀ। ਜਿਹੜੀ ਸਾਡੀ ਜੀਐਸਟੀ ਰਾਜਾਂ ਦੀ ਜਾਂਦੀ ਸੀਗੀ, ਉਹਦੇ ਚੋਂ ਸਾਨੂੰ ਸੌ ਪਰਸੈਂਟ ਜਿਹੜਾ ਦਿੱਤਾ ਜਾਂਦਾ ਸੀਗਾ। ਹੁਣ ਇਹ ਨਵੀਂ ਪਾਲਿਸੀ ਦੇ ਤਹਿਤ ਸੱਠ ਚਾਲੀ ਕਰਤੀ ਹੈ ਕਿ ਸੱਠ ਜਿਹੜਾ ਕੇਂਦਰ ਸਰਕਾਰ ਦਊ ਤੇ ਚਾਲੀ ਪਰਸੈਂਟ ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ। ਪਰ ਸਟੇਟਾਂ ਦੇਣਗੀਆਂ ਕਿੱਥੋਂ, ਇਹ ਨਹੀਂ ਦੱਸਿਆ। ਸਾਡੇ ਤੇ ਪਹਿਲਾਂ ਹੀ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਨੇ ਸੀ, ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਸੀਗੇ, ਉਹ ਤਾਂ ਪਹਿਲਾਂ ਹੀ ਘੁੱਟ ਕੇ ਬੈਠੇ ਆ। ਤੇ ਦੂਜਾ ਜਿਹੜਾ ਮਨਰੇਗਾ ਦੇ ਥਰੂ ਕੰਮ ਹੁੰਦੇ ਸੀਗੇ, ਉਹ ਅਸੀਂ ਕਿੱਥੋਂ ਮਤਲਬ ਜਿਹੜਾ ਉਹ ਦੇ ਸਕਾਂਗੇ? ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣਗੀਆਂ। ਜਿਹੜਾ ਦੇਖੋ, ਇਹ ਸੱਠ ਚਾਲੀ ਵਾਲੀ ਰੇਸ਼ੋ ਜਿਹੜੀ ਹੈ, ਇਹ ਬਹੁਤ ਵੱਡੀ ਖਤਰਨਾਕ ਇੱਕ ਰੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਸੌ ਪਰਸੈਂਟ ਜਿੱਦਾਂ ਸੈਂਟਰ ਪਹਿਲਾਂ ਮਨਰੇਗਾ ਦੇ ਪੈਸੇ ਦਿੰਦਾ ਸੀਗਾ, ਉਹ ਦੇਣੇ ਚਾਹੀਦੇ ਆ। ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਮਤਲਬ ਇਹ ਘਟਾ ਕੇ ਜਿਹੜਾ ਕਰ ਰਹੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੱਠ ਚਾਲੀ ਕਰ ਰਹੇ ਆ। ਇਸੇ ਤਰ੍ਹਾਂ ਇਹ ਜਦੋਂ ਆਪਾਂ ਬਿਜਾਈ ਤੇ ਵਢਾਈ, ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ, ਮਤਲਬ ਜਿਹੜਾ ਉਹ ਦਿੱਤਾ ਜਾਊਗਾ, ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ ਦੋ ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ? ਦੇਸ਼ ਦੇ ਮਜ਼ਦੂਰ ਦੇ ਮੂੰਹ ਚੋਂ ਰੋਟੀ ਖਾਣ ਖੋਹਣ ਵਾਲੀ ਇਹ ਪਾਲਿਸੀ ਜਿਹੜੀ ਹੈ ਇਹ ਕੇਂਦਰ ਸਰਕਾਰ ਲੈ ਕੇ ਆਈ ਆ, ਬੀਜੇਪੀ ਲੈ ਕੇ ਆਈ ਆ। ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਹਣ ਜਾ ਰਹੀ ਹੈ। ਰੋਟੀ ਜਿਹੜੀ ਵਿਚਾਰੇ ਸੌ ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ 'ਚ ਸੌ ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ। ਉਹ ਸੌ ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ। ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾਤੀ, ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਰਿਆਂ ਕੋਲ ਕਨਾਲ ਮਤਲਬ ਜਗ੍ਹਾ ਵੀ ਨਹੀਂ, ਜਿਨ੍ਹਾਂ ਕੋਲ ਕਿਤੇ ਦੋ ਮਰਲੇ ਕਣਕ ਵੀ ਨਹੀਂ ਬੀਜੀ, ਜਿਨ੍ਹਾਂ ਨੇ ਕਿਤੇ ਦੋ ਮਰਲੇ ਝੋਨਾ ਵੀ ਨਹੀਂ ਲਾਇਆ, ਉਹਨਾਂ ਵਿਚਾਰਿਆਂ ਨੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਰੋਟੀ ਖਾਣੀ ਹੁੰਦੀ ਹੈ, ਉਹ ਰੋਟੀ ਸਰ ਖੋਹੀ ਜਾ ਰਹੀ ਹੈ। ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ। ਇਸ ਕਰਕੇ ਮਤਲਬ ਜਿਹੜਾ ਇਹ ਗਰੰਟੀ ਸੀਗੀ ਸੌ ਦਿਨ ਵਾਲੀ, ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਹੁਣ ਸੌ ਦਿਨ ਕੰਮ ਮਿਲੂ ਕਿ ਨਹੀਂ ਮਿਲੂ, ਕਿਉਂਕਿ ਬਜਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ, ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਇਹ ਸਰ ਮਤਲਬ ਇਹ ਇਹ ਗਰੀਬ ਵਿਰੋਧੀ ਹੈ ਔਰ ਇਹ ਮਤਲਬ ਜਿਹੜੀ ਜਿਹੜੇ ਮਤਲਬ ਗਰੀਬਾਂ ਦੇ ਹਿੱਤ ਆ, ਇਹ ਸਰਕਾਰ ਇਹ ਬੀਜੇਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ ਇਸ ਦੇਸ਼ ਦੇ ਵਿੱਚ, ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੀ ਉਹ ਖੋਹਣਾ ਚਾਹੁੰਦੀ ਹੈ। ਕਿਉਂਕਿ ਤੁਸੀਂ ਹੁਣੇ ਦੇਖਿਆ ਇਹ ਤਾਂ ਹੜ੍ਹ ਆਏ ਸੀਗੇ, ਕਿਸਾਨ ਮਜ਼ਦੂਰ ਸਾਰੇ ਰੁੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀਗੇ ਸੋਲਾਂ ਸੌ ਕਰੋੜ ਰੁਪਈਆ, ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਨਾਲਾ Punjab ਦੇ ਵਿੱਚ ਹੋਇਆ, ਪਰ ਕੋਈ ਪੈਸਾ ਨਹੀਂ ਦਿੱਤਾ, ਇੱਕ ਨਵਾਂ ਪੈਸਾ ਅਜੇ ਤੱਕ ਨਹੀਂ ਆਇਆ। ਤੇ ਸਰ ਤੁਸੀਂ ਉਹ ਤੇ ਪੈਸੇ ਦੇ ਨਹੀਂ ਰਹੇ, ਤੁਸੀਂ ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਫੰਡ ਵਾਲੇ ਪੈਸੇ ਨਹੀਂ ਦੇ ਰਹੇ, ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਨਹੀਂ ਦੇ ਰਹੇ, ਤੇ ਵਿਚਾਰਾ ਗਰੀਬ ਕਿੱਥੇ ਜਾਊਗਾ? ਮੋਦੀ ਜੀ ਦੱਸੋ ਗਰੀਬ ਕਿੱਥੇ ਜਾਊਗਾ? ਬੀਜੇਪੀ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਵਿਚਾਰੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਔਰ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ, ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ, ਹੁਣ ਉਹ ਸੱਠ ਚਾਲੀ ਦੀ ਰੇਸ਼ੋ ਹੋ ਗਈ, ਹੁਣ ਉਹ ਵਿਚਾਰੇ ਕਿੱਥੋਂ ਕਰਾਉਣਗੇ? ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ, ਹੁਣ ਉਹ ਪੰਚਾਇਤਾਂ ਕੋ ਕੋਈ ਹੋਰ ਰਸਤਾ ਨਹੀਂਗਾ। ਇੱਕ ਬਹੁਤ ਵਧੀਆ ਰਸਤਾ ਸੀਗਾ। ਔਰ ਮਨਰੇਗਾ ਕੋਈ ਸੈਂਟਰ ਸਰਕਾਰ ਕਿਸੇ ਨੂੰ ਖੈਰ ਨਹੀਂ ਪਾ ਰਹੀ, ਸਾਡੇ ਫੰਡ ਸੀਗੇ, ਸਾਡੀ ਜੀਐਸਟੀ ਸੀ, ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮਨਰੇਗਾ ਦੇ ਫੰਡ ਆਉਂਦੇ ਸੀਗੇ, ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ, ਸੱਠ ਚਾਲੀ ਜਿਹੜਾ ਕੀਤਾ ਜਾ ਰਿਹਾ। ਸੋ ਇਹ ਜਿਹੜੀ ਵੀ ਬੀ ਜੀ ਰਾਮ ਜੀ ਰਾਮ ਜਿਹੜੀ ਮਤਲਬ ਜਿਹੜਾ ਇਹ ਮਤਲਬ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ, ਇਹ ਬਹੁਤ ਹੀ ਗਰੀਬ ਵਿਰੋਧੀ, ਲੋਕ ਵਿਰੋਧੀ, ਕਿਸਾਨ ਵਿਰੋਧੀ, ਇਹ ਮਤਲਬ ਮਨੁੱਖਤਾ ਦੇ ਵਿਰੋਧੀ ਇਹ ਐਕਟ ਹੈ। ਐਕਟ ਜਿਹੜਾ ਵਾਪਸ ਲੈਣਾ ਚਾਹੀਦਾ। ਔਰ ਸਾਡੀ ਸਰਕਾਰ ਜਿਹੜੀ ਹੈ, ਕਿਉਂਕਿ ਅਸੀਂ ਮਤਲਬ ਇਹ ਸਮਝਦੇ ਹਾਂ ਕਿ ਜਿਹੜਾ ਰੁਜ਼ਗਾਰ ਹੈ, ਰੁਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ, ਸਾਡਾ ਸਾਡਾ ਜ਼ਿੰਦਗੀ ਚੱਲ ਹੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੁਜ਼ਗਾਰ ਹੈ, ਸਾਡੇ ਕੋਲ ਕੋਈ ਨੌਕਰੀ ਹੈ, ਕੋਈ ਕਾਰੋਬਾਰ ਹੈ।
ਦੇਸ਼ ਵਿੱਚ ਜਿਸ ਤਰੀਕੇ ਦੇ ਬਦਲਾਵ ਲੈ ਕੇ ਆ ਰਹੀ ਹੈ, ਉਹ ਦੇਸ਼ ਵਿਰੋਧੀ ਬਦਲਾਵ ਹੈ, ਉਹ ਸਮਾਜ ਵਿਰੋਧੀ ਬਦਲਾਵ ਹੈ। ਉਹ ਬਦਲਾਵ ਇਸ ਤਰੀਕੇ ਦੇ ਲੈ ਕੇ ਆ ਰਹੇ ਹੈ ਕਿ ਜਿਹਦਾ ਫਾਇਦਾ ਦੋ ਵੱਡੇ ਘਰਾਣਿਆਂ ਨੂੰ ਹੋਵੇ ਤੇ ਥੱਲੇ ਮੁਲਕ ਬੇਸ਼ੱਕ ਡੁੱਬ ਜਾਏ। ਅੱਜ ਮਨਰੇਗਾ ਦੇ ਉੱਪਰ ਅਸੀਂ ਗੱਲ ਕਰਨ ਵਾਸਤੇ ਆਏ ਹਾਂ ਔਰ ਮਨਰੇਗਾ ਇਹ ਦੇਸ਼ ਦੇ ਮਜ਼ਦੂਰਾਂ ਦੀ, ਗਰੀਬਾਂ ਦੀ ਲਾਈਫ ਲਾਈਨ ਹੈ ਔਰ ਇਸ ਮਨਰੇਗਾ ਨੂੰ ਲਿਆਉਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਸੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ, ਡਾਕਟਰ, ਜਿਹਦੇ 'ਚ ਨੱਬੇ ਫੀਸਦੀ ਕੇਂਦਰ ਸਰਕਾਰ ਹਿੱਸਾ ਪਾਉਂਦੀ ਤੇ ਦਸ ਪਰਸੈਂਟ ਜਿਹੜੀਆਂ ਸਟੇਟਾਂ ਹਿੱਸਾ ਪਾਉਂਦੀਆਂ। ਅੱਜ ਇਹਨਾਂ ਨੇ ਕਹਿਤਾ ਕਿ ਚਾਲੀ ਪਰਸੈਂਟ ਇਹਦੇ ਵਿੱਚ ਗਰੀਬਾਂ ਦੀ ਮਜ਼ਦੂਰੀ ਵਾਸਤੇ ਚਾਲੀ ਪਰਸੈਂਟ ਹਿੱਸਾ ਬਈ ਪਾਏਗੀ ਸਟੇਟ ਸਰਕਾਰ। ਦਸ ਪਰਸੈਂਟ ਤੇ ਦੇਣ ਲਈ ਪੈਸਾ ਆ ਭਗਵੰਤ ਮਾਨ ਕੋ ਹੈਗਾ ਨਹੀਂ ਉਹ, ਤੇ ਚਾਲੀ ਪਰਸੈਂਟ ਕਿੱਥੋਂ ਪਾਉਣਾ ਭਾਈ? ਇਹ ਪਿੰਡਾਂ ਦੀ ਰਫਤਾਰ, ਪਿੰਡਾਂ ਦੀ ਇਹ ਜਿਹੜੀ ਵਿਕਾਸ, ਇਹਨੂੰ ਰੋਕਣ ਦੀ ਸਾਜ਼ਿਸ਼ ਹੈ। ਔਰ Punjab ਦਾ ਦੁਸ਼ਮਣ ਨੰਬਰ ਵਨ ਅਗਰ ਕੋਈ ਹੈ ਤੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਜਨਤਾ ਪਾਰਟੀ ਦੀ ਸਰਕਾਰ ਦੀ ਜੇ ਕਹਿੰਦਾ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਮਨਰੇਗਾ ਦੇ ਵਿੱਚ ਅਸੀਂ ਡਬਲ ਕਰ ਦਿੱਤੀ, ਤੇ ਮੈਂ ਕਹਾਂ ਕਿ ਭਾਈ ਚੰਗਾ ਕੰਮ ਕੀਤਾ ਤੁਸੀਂ। ਤੁਸੀਂ ਦੂਸਰੇ ਪਾਸੇ ਇਹਦੇ ਬਜਟ ਨੂੰ ਘਟਾਤਾ, ਇਹਦੀ ਰੇਸ਼ੋ ਨੂੰ ਘਟਾਤਾ, ਤੇ ਫਿਰ ਬਈ ਕੰਮ ਕਿੱਦਾਂ ਚੱਲਣਾ? ਇਸ ਲਈ ਮੈਂ ਤੁਹਾਡੇ ਸਾਹਮਣੇ ਆਪਣੇ ਸਾਰੇ ਕਾਂਗਰਸ ਦੇ ਸੀਨੀਅਰ ਸਾਥੀਆਂ ਦੇ ਨਾਲ ਅੱਜ ਮੈਂ ਇੱਥੇ ਆਇਆ ਔਰ ਕਾਂਗਰਸ ਪਾਰਟੀ ਸਾਰੇ Punjab ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਔਰ ਅਸੀਂ ਇਸ ਦੇ ਵਾਸਤੇ ਵੱਡੇ ਅੰਦੋਲਨ ਦੀ ਓਰ ਅੱਗੇ ਵਧ ਰਹੇ ਹਾਂ। ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਇਹ ਐਕਟ ਕੌਣ ਲੈ ਕੇ ਆਇਆ? ਕਾਂਗਰਸ ਪਾਰਟੀ। ਤੁਹਾਡਾ ਆਧਾਰ ਕਾਰਡ ਕਿਹਨੇ ਬਣਾਇਆ? ਕਾਂਗਰਸ ਪਾਰਟੀ ਨੇ। ਵੀ ਇਹਨਾਂ ਨੇ ਤੇ ਸਿਰਫ ਉਹਨਾਂ ਦੇ ਨਾਵਾਂ ਨੂੰ ਬਦਲਿਆ, ਜਿਸ ਨੂੰ ਕਹਿੰਦੇ ਨਾ ਕਿ ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀ ਮੇਰੀ ਜਠਾਣੀ। ਬਈ ਜਿਹੜੀ ਕਰਤੂਤ ਸੀ ਕੰਮਾਂ ਕਰਨ ਦੀ, ਉਹ ਤੇ ਸੀ ਡਾਕਟਰ ਮਨਮੋਹਨ ਸਿੰਘ ਚ, ਤੇ ਬਈ ਨਕਲੀ ਬੰਦਾ ਜਿਹੜਾ ਆਪਣੀਆਂ ਮੋਹਰਾਂ ਲਾ ਕੇ ਇਹ ਨਾਵਾਂ ਨੂੰ ਚੇਂਜ ਕਰਕੇ ਆਪਣੇ ਨਾਂ ਤੇ ਕਰ ਰਿਹਾ ਹੈ, ਜਿਸ ਨੂੰ ਕਹਿੰਦੇ ਹੈ ਕਿਆ ਮਿਲੀਏ ਐਸੇ ਲੋਗੋਂ ਸੇ ਜਿਨਕੀ ਫਿਤਰਤ ਛੁਪੀ ਰਹੇ, ਨਕਲੀ ਚਿਹਰਾ ਸਾਹਮਣੇ ਆਏ, ਅਸਲੀ ਸੂਰਤ ਛੁਪੀ ਰਹੇ। ਇਹ ਜਿਹੜਾ ਤੇ ਮੋਦੀ ਦੇ ਨਕਲੀ ਚਿਹਰੇ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ। ਅਸੀਂ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਦੇਸ਼ ਦੇ ਲੋਕਾਂ ਨੂੰ।
ਬੀਜੇਪੀ ਕਹਿੰਦੀ ਦੋ ਹਜ਼ਾਰ ਸਤਾਈ ਸਰਕਾਰ ਬਣਾ ਰਹੇ ਆ, ਤੁਸੀਂ ਕਹਿੰਦੇ ਵੀ ਇਹ ਨਕਲੀ ਨਕਲਾਂ ਕਰ ਰਹੇ ਆ।
ਲੈ, ਕਹਿੰਦੇ ਲੱਕ ਤੇ ਵੱਜੀ ਡਾਂਗ ਤੇ ਪੱਟੀ ਗੋਡੇ ਤੇ, ਬਾਰਾਂ ਕੋਹ ਦਰਿਆ ਤੇ ਸੁੱਥਣ ਮੋਢੇ ਤੇ। ਉਹ ਭਾਈ ਜਿਹਨੂੰ ਪਿੰਡ 'ਚ ਕੋਈ ਨਹੀਂ ਉਹ ਪੁੱਛਦਾ, ਜਿਹਨੂੰ ਕੋਈ ਵੋਟ ਨਹੀਂ ਪਾਉਣ ਲਈ ਤਿਆਰ, ਤੇ ਉਹਨੂੰ ਕਹਿਣ ਦੇ ਇਹ ਇਹਨੇ ਸਰਕਾਰ ਬਣਾ ਲੈਣੀ ਹੈ। ਆ ਕਈ ਬੰਦੇ ਜਾਂਦੇ ਨਾ ਘੋੜਿਆਂ ਦੇ ਉੱਪਰ, ਤੇ ਕਿਸੇ ਨੇ ਪੁੱਛਿਆ ਵੀ ਇਹ ਫੌਜਾਂ ਕਿੱਥੇ ਜਾ ਰਹੀਆਂ, ਤੇ ਪਿੱਛੇ ਖੋਤੇ ਤੇ ਚੜ੍ਹਿਆ ਬੰਦਾ ਆ ਰਿਹਾ ਸੀ ਤੇ ਕਹਿੰਦਾ ਫੌਜਾਂ ਦਿੱਲੀ ਜਾ ਰਹੀਆਂ। ਲੈ ਬਈ ਘੋੜੇ ਤੇ ਚੜ੍ਹਿਆਂ ਨੇ ਜਾਣਾ ਕਿ ਖੋਤੇ ਤੇ ਚੜ੍ਹੇ ਨੇ ਜਾਣਾ ਹੀ? ਇਸ ਲਈ ਮੈਂ ਤੁਹਾਨੂੰ ਕਿਹਾ ਬੀਜੇਪੀ ਦਾ ਕੋਈ ਕੰਮ ਨਹੀਂ ਇੱਥੇ ਭਾਈ।
ਜੀਵਾ ਸਟੇਟਾਂ ਚੋਂ ਟੈਕਸ ਇਕੱਠਾ ਕਰਕੇ ਲਿਜਾਵੇ ਭਾਜਪਾ, ਕੇਂਦਰ 'ਚ ਰਾਜ ਕਰਦੀ ਸਰਕਾਰ। ਜੀਐਸਟੀ ਅੱਧਾ ਇਕੱਠਾ ਕਰਕੇ ਲੈ ਜਾਵੇ, ਜਿੰਨੇ ਸੈਸ ਲੱਗਦੇ ਨੇ ਇਕੱਠੇ ਕਰਕੇ ਲੈ ਜਾਵੇ, ਜਿੰਨਾ ਇਨਕਮ ਟੈਕਸ ਹੈ ਟੋਟਲ ਦਾ ਟੋਟਲੀ ਇਕੱਠਾ ਕਰਕੇ ਲੈ ਜਾਵੇ ਕੇਂਦਰ ਸਰਕਾਰ, ਤੇ ਜਦੋਂ ਭੁਗਤਾਨ ਦੀ ਵਾਰੀ ਆਵੇ ਆਪਣਾ ਪੱਲਾ ਝਾੜ ਕੇ ਸਾਰੀਆਂ ਸਟੇਟਾਂ ਦੇ ਗਲ ਪਾਤਾ। ਅੱਗੇ ਚਲੋ ਜੀ। ਪਹਿਲਾਂ ਜਿਹੜੀ ਪਾਵਰ ਸੀ, ਇਹ ਬੜਾ ਇੰਪੋਰਟੈਂਟ ਪੁਆਇੰਟ ਹੈ। ਇਹ ਪੁਆਇੰਟ ਨੂੰ ਤੁਸੀਂ, ਮੈਂ ਮੀਡੀਆ ਵਾਲੇ ਸਾਡੇ ਵੀਰਾਂ ਨੂੰ ਸਪੈਸ਼ਲ ਕਹੂੰਗਾ, ਇਹਨੂੰ ਸਪੈਸ਼ਲ ਨੋਟ ਕਰਿਓ। ਪਹਿਲਾਂ ਮਨਰੇਗਾ ਦਾ ਕਿਸੇ ਵੀ ਪਿੰਡ 'ਚ ਕੋਈ ਕੰਮ ਕਰਾਉਣਾ ਹੁੰਦਾ ਸੀ, ਉਹਦੀ ਜਿਹੜੀ ਪਾਵਰ ਸੀ ਜਾਂ ਤਾਂ ਪਿੰਡ ਦੀ ਪੰਚਾਇਤ ਕੋਲ ਹੁੰਦੀ ਸੀ, ਜਾਂ ਫਿਰ ਪਿੰਡ ਦੀ ਪੰਚਾਇਤ ਰੈਜ਼ੋਲੂਸ਼ਨ ਪਾ ਕੇ, ਮਤਾ ਪਾ ਕੇ ਸਟੇਟ ਗਵਰਨਮੈਂਟ ਨੂੰ ਭੇਜ ਦਿੰਦੇ ਸੀ, ਅਸੀਂ ਮਨਰੇਗਾ ਦੇ ਤਹਿਤ ਆਪਣੇ ਪਿੰਡ 'ਚ ਇਹ ਕੰਮ ਕਰਾਉਣਾ ਚਾਹੁੰਦੇ ਹਾਂ। ਹੁਣ ਉਹ ਵੀ ਚੱਕਤਾ ਜੀ। ਇਹ ਹੈ ਜਮਹੂਰੀ ਹੱਕਾਂ ਤੇ ਡਾਕਾ। ਹੁਣ ਕੇਂਦਰ ਤੈਅ ਕਰੂਗਾ ਕਿ ਪੰਜਾਬ ਦੇ ਜਾਂ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਕਿਹੜੇ ਪਿੰਡ 'ਚ, ਕੇਂਦਰ ਉੱਥੋਂ ਬੈਠ ਕੇ ਤੈਅ ਕਰੂ, ਦਿੱਲੀ ਤੋਂ ਬੈਠ ਕੇ ਤੈਅ ਕਰੂਗਾ ਕਿ ਕਿਹੜੇ ਪਿੰਡ 'ਚ ਕੰਮ ਚੱਲ ਸਕਦਾ, ਕਿਹੜੇ ਪਿੰਡ 'ਚ ਕੰਮ ਨਹੀਂ ਚੱਲੂਗਾ, ਕਿਹੜਾ ਕੰਮ ਚੱਲ ਸਕਦਾ, ਕਿਹੜਾ ਕੰਮ ਨਹੀਂ ਚੱਲੂਗਾ। ਹੁਣ ਇਹ ਭੁਲੇਖਾ ਕੱਢ ਦਈਏ ਕਿ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਛਿਆਲੀ ਪਿੰਡਾਂ 'ਚ ਕੰਮ ਚੱਲੂਗਾ। ਹੁਣ ਇਹਨਾਂ ਨੇ ਐਡਾ ਡਾਕਾ ਮਾਰਿਆ, ਇਹ ਉੱਥੇ ਬੈਠ ਕੇ ਕੰਪਿਊਟਰ ਦੇ ਅੱਗੇ ਖੋਲ ਕੇ ਵੱਡੀਆਂ ਵੱਡੀਆਂ ਸਕਰੀਨਾਂ, ਉੱਥੋਂ ਬੈਠ ਕੇ ਇਹਨਾਂ ਦੇ ਅਫਸਰ ਤੈਅ ਕਰਿਆ ਕਰਨਗੇ ਕਿ ਜੀ Punjab ਦੇ ਦੋ ਹਜ਼ਾਰ ਪਿੰਡਾਂ 'ਚ ਕੰਮ ਚਲਾ ਦਿਓ, Punjab ਦੇ ਹਜ਼ਾਰ ਪਿੰਡਾਂ 'ਚ ਕੰਮ ਚਲਾ ਦਿਓ, ਬਾਕੀਆਂ ਨੂੰ ਭੁੱਖੇ ਮਰਨ ਦਿਓ। ਤੇ ਜਿਹੜੀਆਂ ਸਾਡੀਆਂ ਸਟੇਟਾਂ ਨੇ ਜਿੱਥੇ ਭਾਜਪਾ ਦਾ ਰਾਜ ਹੈ, ਉੱਥੇ ਵੱਧ ਪੈਕੇਜ ਦੇ ਦਿਓ, ਉੱਥੇ ਸਾਰੇ ਪਿੰਡਾਂ 'ਚ ਕੰਮ ਚਲਾ ਦਿਓ। ਸੋ ਇਹ ਕਿੱਡਾ ਵੱਡਾ ਫੈਡਰਲ ਸੰਘੀ ਢਾਂਚੇ ਦੇ ਉੱਤੇ ਹਮਲਾ ਹੈ, ਔਰ ਨਾ ਸਿਰਫ ਸੰਘੀ ਢਾਂਚੇ ਤੇ ਹਮਲਾ ਹੈ, ਇਹ ਪਿੰਡਾਂ ਦੀ ਜਿਹੜੀ ਤਾਕਤ ਹੈ, ਜਿਹੜੀ ਪੰਚਾਇਤਾਂ ਦੀ ਤਾਕਤ ਹੈ, ਉਹਦੇ ਤੇ ਵੀ ਇਹ ਸਿੱਧਾ ਸਿੱਧਾ ਹਮਲਾ ਹੈ ਕਿ ਪਿੰਡ ਕੋਲ ਹੁਣ ਇੰਨਾ ਵੀ ਅਖਤਿਆਰ ਨਹੀਂ ਛੱਡਿਆ ਕਿ ਉਹ ਮਨਰੇਗਾ ਦੇ ਤਹਿਤ ਆਪਣੀ ਮਰਜ਼ੀ ਨਾਲ ਕੰਮ ਕਰਾ ਸਕੇ। ਇਸ ਤੋਂ ਅੱਗੇ ਜੀ ਪੁਆਇੰਟ ਤੇ ਚੱਲੀਏ, ਕੰਮਾਂ ਦੀਆਂ ਸ਼੍ਰੇਣੀਆਂ। ਅੱਗੇ ਕੀ ਹੁੰਦਾ ਸੀ? ਮਨਰੇਗਾ ਸਕੀਮ ਦੇ ਅਧੀਨ ਦੋ ਸੌ ਛਿਆਹਠ ਕੰਮ ਸੀ ਟੋਟਲ ਜਿਹੜੇ ਨੋਟੀਫਾਈ ਹੋਏ ਹੋਏ ਸੀ, ਜਿਹਦੇ ਤਹਿਤ ਅਸੀਂ ਦੋ ਸੌ ਛਿਆਹਠ ਕੰਮ ਕਰਵਾ ਸਕਦੇ ਸੀ, ਦੋ ਸੌ ਛਿਆਹਠ ਕੰਮ। ਹੁਣ ਹੁਣ ਜਿਹੜੀ ਇਹਨਾਂ ਦੀ ਨਵੀਂ ਸਕੀਮ ਆਈ ਹੈ, ਉਹਦੇ ਤਹਿਤ ਇਹਨਾਂ ਨੇ ਚਾਰ ਕੈਟਾਗਰੀਆਂ ਕੁੱਲ ਵੰਡਤੀਆਂ। ਉਸ ਚਾਰ ਕੈਟਾਗਰੀਆਂ ਦੇ ਥੱਲੇ ਅੱਗੇ ਸਬ ਕੈਟਾਗਰੀਆਂ ਨੇ, ਜਿਹਦੇ ਵਿੱਚ ਜਿਹੜੀਆਂ ਚਾਰ ਕੈਟਾਗਰੀਆਂ ਉਹਨਾਂ ਨੇ ਕੀਤੀਆਂ, ਪਾਣੀ ਦੀ ਸੁਰੱਖਿਆ, ਪੇਂਡੂ ਬੁਨਿਆਦੀ ਢਾਂਚਾ, ਜੀਵਿਕਾ ਸੰਬੰਧੀ ਢਾਂਚੇ ਅਤੇ ਜਲਵਾਯੂ ਸਹਿਣਸ਼ੀਲਤਾ ਤੱਕ ਸੀਮਤ ਕਰ ਦਿੱਤੀ ਗਈ ਹੈ। ਦੋ ਸੌ ਛਿਆਹਠ ਕੰਮਾਂ ਨੂੰ ਰਿਸਟ੍ਰਿਕਟ ਕਰਕੇ ਉਹਨੂੰ ਮਤਲਬ ਕਿ ਉਹਦੀ ਦਾਇਰਾ ਘਟਾ ਕੇ ਉਹਨੂੰ ਇੰਨਾ ਸੀਮਤ ਕਰਤਾ ਕਿ ਹੁਣ ਇਸ ਤੋਂ ਬਾਹਰ ਮਨਰੇਗਾ ਦਾ ਵਰਕਰ ਕਿਤੇ ਕੰਮ ਨਹੀਂ ਕਰ ਸਕੂਗਾ ਕਿਤੇ ਵੀ। ਇਸ ਤੋਂ ਅੱਗੇ ਚੱਲੋ, ਤਕਨੀਕ ਦਾ ਪ੍ਰੋਗਰਾਮ ਤੇ ਮੋਨੀਟਰਿੰਗ ਕਿਵੇਂ ਕੀਤੀ ਇਹਨਾਂ ਨੇ। ਅੱਗੇ ਕੀ ਹੁੰਦਾ ਸੀ? ਗ੍ਰਾਮ ਪੰਚਾਇਤਾਂ ਵੱਲੋਂ ਸਕੀਮ ਦਾ ਜਿਹੜਾ ਸੋਸ਼ਲ ਆਡਿਟ ਸਾਲ ਵਿੱਚ ਦੋ ਵਾਰ ਕਰਵਾਏ ਜਾਣ ਦੀ ਪ੍ਰਾਵਧਾਨ ਹੁੰਦੀ ਸੀ ਅਤੇ ਮਾਸਟਰੋਲ ਆਦਿ ਰਿਕਾਰਡ ਗ੍ਰਾਮ ਸਭਾ ਵਿੱਚ ਪੇਸ਼ ਕਰਦੇ ਹੋਏ ਮੋਨੀਟਰਿੰਗ ਦਾ ਅਧਿਕਾਰ ਸੀ। ਹੁਣ ਇਹਨਾਂ ਨੇ ਕੀ ਕੀਤਾ ਜੀ? ਹੁਣ ਇਹਨਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਟ ਦੇ ਇੰਟੈਲੀਜੈਂਸ ਦੇ ਨਾਲ ਬਾਇਓਮੈਟ੍ਰਿਕ ਸਿਸਟਮ ਤੇ ਨਾਲ ਜੀਓ ਸਪੈਸ਼ਲ ਟੈਗਿੰਗ ਕਰਤੀ, ਤਾਂ ਜੋ ਉੱਥੇ ਬੈਠ ਕੇ ਇਹ ਤੈਅ ਕਰਨਗੇ ਕਿ ਕਿਹੜਾ ਮਨਰੇਗਾ ਦਾ ਵਰਕਰ ਕੰਮ ਤੇ ਜਾਊਗਾ ਤੇ ਕਿਹੜਾ ਮਨਰੇਗਾ ਦਾ ਵਰਕਰ ਕੰਮ ਤੇ ਨਹੀਂ ਜਾਊਗਾ। ਜੌਬ ਕਾਰਡ ਜਿਹੜੀ, ਇਸ ਤੋਂ ਅਗਲਾ point, job card. MNREGA scheme ਦੇ ਅਧੀਨ ਜਿਹੜੇ ਜੌਬ ਕਾਰਡ ਸੀ ਉਹ ਪੰਜ ਸਾਲਾਂ ਲਈ ਜਾਰੀ ਕੀਤੇ ਜਾਂਦੇ ਸੀ, ਤੇ ਜਿਹੜਾ ਹੁਣ ਨਵੀਂ ਸਕੀਮ 'ਚ ਜੌਬ ਕਾਰਡ ਸਿਰਫ ਤਿੰਨ ਸਾਲ ਲਈ, ਦੋ ਸਾਲ, ਉਹਦੀ ਵੀ ਮਿਆਦ ਘਟਾਤੀ। ਹੁਣ ਤੁਸੀਂ ਇਹ ਦੱਸੋ ਵੀ ਇਹ ਇਹ ਕੀ ਹੈ? ਇਹ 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 ਕਾਲਾ ਕਾਨੂੰਨ, ਕਾਲਾ ਕਾਨੂੰਨ ਮੋਦੀ ਸਾਹਿਬ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ ਇੱਕ ਕਾਲਾ ਕਾਨੂੰਨ ਹੋਰ ਲੈ ਕੇ ਆ ਗਈ। ਹੁਣ ਇਹਦੇ ਇੰਪਲੀਕੇਸ਼ਨ ਪਤਾ ਕੀ ਹੋਣਗੇ? ਇਹਦੇ ਇੰਪਲੀਕੇਸ਼ਨ ਇਹ ਹੋਣਗੇ ਕਿ ਮਨਰੇਗਾ ਦੀ ਔਸਤ ਦੱਸ ਰਹੇ ਐਵਰੇਜ ਸੱਤਰ ਪਰਸੈਂਟ ਮਨਰੇਗਾ ਜਿਹੜੀ ਚੱਲ ਰਹੀ ਸੀ ਸਾਡੇ Punjab ਦੇ ਅੰਦਰ, ਉਹ ਉਹਦਾ ਲਾਭ ਐਸਸੀ ਕੈਟਾਗਰੀ ਦੇ ਸਾਡੇ ਜਿਹੜੇ ਵੀਰ ਤੇ ਭੈਣਾਂ ਉਹ ਚੱਕਦੇ ਸੀ, ਜਿਹਦੇ 'ਚ ਸੱਤਰ ਪਰਸੈਂਟ ਦੇ ਵਿੱਚੋਂ ਅਠਾਹਠ ਪਰਸੈਂਟ ਜਿਹੜੇ ਸੀ ਉਹ ਸਾਡੀਆਂ ਮਾਤਾਵਾਂ ਤੇ ਭੈਣਾਂ ਸੀ।